ਮਿਹਰਬਾਨ, ਇਸ ਦੁਨੀਆ ਤੇ ਸਾਨੂੰ ਸਾਡੇ ਮਹਾਪੁਰਸ਼ਾਂ ਨੇ, ਸੰਤਾਂ, ਸਾਧਾਂ, ਪੀਰਾਂ, ਫਕੀਰਾਂ ਨੇ ਜੀਣੇ ਦਾ ਢੰਗ ਸਿਖਾ ਲਿਆ, ਪਰ ਅਸੀਂ ਖਾਸ ਕਰਕੇ ਇੰਡੀਆ ਵਾਲੇ, ਮੈਂ ਪ੍ਰਦੇਸ਼ਾਂ ਦੇ ਵਿੱਚ ਬਤਾਲੀ ਸਾਲ ਕੰਮ ਕਰਕੇ ਆਇਆ ਤੇ ਪਤਾ ਨਹੀਂ ਕਿੰਨੇ ਮੁਲਕਾਂ ਦੇ ਵਿੱਚ ਕੰਮ ਕਰਕੇ ਆਇਆ। ਸਾਡੇ ਬੜੇ ਬੜੇ ਲੋਕ, ਅੱਜ ਮੈਂ ਇਹ ਗੱਲ ਕਰਨ ਲਈ ਮਜਬੂਰ ਹੋ ਗਿਆ, ਤੁਹਾਨੂੰ ਇਹ ਗੱਲ ਸੁਣਨੀ ਵੀ ਪਊਗੀ। ਅੱਜ ਮੈਂ ਇਹ ਗੱਲ ਕਰਨ ਲਈ ਮਜਬੂਰ ਹੋ ਗਿਆ ਕਿ ਸਾਡਾ ਮੁਲਕ, ਸਾਡੀ ਪਬਲਿਕ, ਸਾਡੇ ਭਾਈ ਭਰਾ ਕਿਹੜੇ ਪਾਸੇ ਨੂੰ ਜਾ ਰਹੇ ਆ। ਇਹੋ ਇਹ ਹੱਕ ਸੱਚ ਦਾ ਪੀਰਾਂ ਫਕੀਰਾਂ ਦੀ ਧਰਤੀ ਹੈ। ਉਹ ਇੰਡੀਆ ਦੇ ਵਿੱਚ ਜਿੰਨੇ ਦੇਵੀ ਦੇਵਤੇ, ਪੀਰ ਫਕੀਰ, ਗੁਰੂ, ਵਲੀ ਔਲੀਏ ਹੋਏ ਆ, ਇੰਨੇ ਕਿਸੇ ਧਰਤੀ ਤੇ ਕੋਈ ਸੂਰਮਾ ਪੈਦਾ ਨਹੀਂ ਹੋਇਆ ਜਿੰਨਾ ਸਾਡੀ ਧਰਤੀ ਨੇ ਵਲੀਆਂ ਨੂੰ, ਗੁਰੂਆਂ ਨੂੰ ਪੈਦਾ ਕੀਤਾ। ਅਸੀਂ ਉਹਨਾਂ ਗੁਰੂਆਂ ਦੇ ਸਾਹਮਣੇ ਸਵੇਰੇ ਮੱਥਾ ਟੇਕ ਕੇ, ਨਮਸਕਾਰ ਕਰਕੇ, ਹੱਥ ਜੋੜ ਕੇ ਤਾਂ ਜ਼ਰੂਰ ਅਸੀਂ ਤੁਰਦੇ ਆ, ਪਰ ਅੱਧੋਂ ਜ਼ਿਆਦਾ ਬੰਦੇ ਬਾਹਰ ਆ ਕੇ ਫੇਰ ਸ਼ੈਤਾਨੀ ਵਿੱਚ ਪੈ ਜਾਂਦੇ ਆ। ਅੱਜ ਗੌਰਮੈਂਟ ਦਾ ਕੋਈ ਵੀ ਮਹਿਕਮਾ ਸਾਫ ਸੁਥਰਾ ਨਹੀਂ, ਸੱਠ ਪਰਸੈਂਟ ਕਰਪਟ ਆ। ਹੁਣ ਥੋੜ੍ਹਾ ਜਿਹਾ ਕੁਛ ਬੰਦੇ ਦੇ ਪੁੱਤ ਆਏ ਆ ਜਿਨ੍ਹਾਂ ਨੇ ਆਣ ਕੇ, ਯੰਗ ਬਲੱਡ ਨੇ ਆਣ ਕੇ ਕੁਛ ਸੁਧਾਰਨਾ ਸ਼ੁਰੂ ਕੀਤਾ ਕੰਮ, ਰਿਸ਼ਵਤ ਨੂੰ ਨੱਥ ਪਾਈ। ਕੁਛ ਬੰਦੇ ਹੁਣ ਆਏ ਆ ਇਹੋ ਜਿਹੇ, ਮੈਂ ਕਹਿੰਦਾ ਉਹ ਵੀਰਾਂ ਦੀ ਰੱਬ ਲੰਬੀ ਲੰਬੀ ਉਮਰ ਕਰੇ, ਉਹਨਾਂ ਅਫਸਰਾਂ ਦੀ ਰੱਬ ਲੰਬੀ ਲੰਬੀ ਉਮਰ ਕਰੇ ਜਿਨ੍ਹਾਂ ਨੇ ਇਹ ਕਰਪਸ਼ਨ ਨੂੰ, ਇਹ ਲੈਣ ਦੇਣ ਵਾਲੇ ਬੰਦਿਆਂ ਨੂੰ ਜਿਨ੍ਹਾਂ ਨੇ ਨੱਥ ਪਾਈ ਆ। ਰੱਬ ਉਹਨਾਂ ਦੇ ਬੱਚਿਆਂ ਨੂੰ ਵੀ ਤੰਦਰੁਸਤੀ ਦੇਵੇ। ਮੇਰੀ ਗਰੀਬ ਦੀ ਤਾਂ ਇਹੋ ਦੁਆ ਆ। ਬਾਕੀ ਇਸ ਦੁਨੀਆ ਤੋਂ ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ। ਜੋ ਰੱਬ ਦਾ ਨਾਂ ਆ, ਸਾਡੇ ਸਾਡੇ ਗੁਰੂ ਮਹਾਰਾਜ ਪੀਰ ਫਕੀਰ ਸਾਡੇ ਦੱਸ ਕੇ ਗਏ ਆ, ਦੇਵੀ ਦੇਵਤੇ ਸਾਨੂੰ ਦੱਸ ਕੇ ਗਏ ਵੀ ਹੱਕ ਸੱਚ ਦੀ ਰੋਟੀ ਕਮਾਓ, ਦਸਾਂ ਨੌਹਾਂ ਦੀ ਕਿਰਤ ਕਰੋ। ਬਾਬੇ ਨਾਨਕ ਨੇ ਆਪ ਹਲ ਵਾਹਿਆ, ਦਸਾਂ ਨੌਹਾਂ ਦੀ ਕਿਰਤ ਕਰਕੇ ਖਾਧੀ। ਸਾਨੂੰ ਵੀ ਉਹ ਪ੍ਰੇਰਨਾ ਦੇ ਕੇ ਗਏ ਵੀ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਓ। ਬਾਣੀ ਵੀ ਇਹੀ ਪ੍ਰੇਰਨਾ ਦਿੰਦੀ ਆ। ਪਰ ਅਸੀਂ ਸਵੇਰ ਨੂੰ ਹੱਥ ਜੋੜ ਕੇ ਆਈਦਾ ਮਹਾਰਾਜ ਦੇ ਅੱਗੇ, ਘਰੋਂ ਜੋ ਵੀ ਆ, ਕੋਈ ਚਾਹੇ ਗਰੀਬ ਆ, ਚਾਹੇ ਅਮੀਰ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਨੇਤਾ ਆ, ਪਰ ਬਾਹਰ ਆ ਕੇ ਉਹ ਫੇਰ ਉਸੇ ਕੰਜਰਖਾਨੇ ਤੇ ਸ਼ੁਰੂ ਹੋ ਜਾਂਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਸ ਕੰਜਰਖਾਨੇ ਤੋਂ ਬਾਜ਼ ਆਓ, ਇਹ ਤੁਹਾਡੇ ਨਾਲ ਨਹੀਂ ਜਾਣੀ। ਤਾਂ ਆਹ ਜਿਹੜੀ ਗੱਲ ਮੈਂ ਲੱਗਾ ਕਰਨ, ਇਹ ਗੱਲ ਸੁਣਨ ਵਾਲੀ ਤੁਹਾਡੇ ਵਾਸਤੇ। ਉਹ ਕਹਿੰਦਾ, ਅੱਜ ਨੱਚਦੇ ਬਾਗੀ ਮੋਰ ਅੜੀਏ, ਅੱਜ ਨੱਚਦੇ ਬਾਗੀ ਮੋਰ ਅੜੀਏ, ਨਾਲੇ ਵੱਜਣ ਰਬਾਬ ਤੰਬੂਰ ਅੜੀਏ। ਇਹਨਾਂ ਖਾਬ ਦੇ ਖੇਮਿਆਂ ਦੀ ਇੱਕ ਦਿਨ ਟੁੱਟ ਜਾਣੀ ਆ ਡੋਰ ਡੋਰ ਅੜੀਏ। ਇਹ ਇੱਕ ਦਿਨ ਮਰ ਕੇ ਜਾਣਾ ਸੱਚ ਆ। ਆਪਣੇ ਆਪਣੇ ਅਮਲ ਸਿੱਧੇ ਕਰ ਲਓ, ਰੱਬ ਮੂਹਰੇ ਜਾ ਕੇ ਤੁਹਾਨੂੰ ਅੱਖਾਂ ਨਾਲ ਸ਼ਰਮਿੰਦੀਆਂ ਕਰਨੀਆਂ ਪੈਣਗੀਆਂ।
ਸਾਡੇ ਪੀਰਾਂ ਫਕੀਰਾਂ ਨੇ ਸਮਝਾਇਆ, ਕਹਿੰਦਾ ਦੇਖ ਫਰੀਦਾ ਮਿੱਟੀ ਫੁੱਲੀ, ਦੇਖ ਫਰੀਦਾ ਮਿੱਟੀ ਫੁੱਲੀ, ਮਿੱਟੀ ਨੂੰ ਵੇਖ ਕੇ ਮਿੱਟੀ ਭੁੱਲੀ, ਮਿੱਟੀ ਹੱਸੀ ਮਿੱਟੀ ਰੋਈ, ਖੇਡ ਖੂਡ ਸਭ ਮਿੱਟੀ ਹੋਈ। ਇਹ ਸਭ ਕੁਝ ਮਿੱਟੀ ਹੋ ਜਾਣਾ ਇੱਕ ਦਿਨ। ਚਾਹੇ ਤੁਸੀਂ, ਮੇਰਾ ਉਹ ਅਫਸਰਾਂ ਨੂੰ ਕਹਿਣ ਆ ਜਿਹੜੇ ਗੌਰਮੈਂਟ ਦੇ ਮੁਲਾਜ਼ਮ ਆ, ਵੀ ਤੁਸੀਂ ਚਾਹੇ ਸਾਰਾ ਇੰਡੀਆ, ਸਾਰਾ ਪੰਜਾਬ ਖਰੀਦ ਲਓ, ਇਹ ਜਾਣਾ ਨਾਲ ਕੁਛ ਨਹੀਂ, ਇੱਥੇ ਰਹਿ ਜਾਣਾ। ਤੁਹਾਡੇ ਸਾਹਮਣੇ ਬੜ ਬੜੀਆਂ ਹਸਤੀਆਂ ਸਭ ਕੁਝ ਛੱਡ ਕੇ ਇੱਥੋਂ ਚੱਲ ਗਈਆਂ, ਰੁਖਸਤ ਹੋ ਗਈਆਂ, ਮਿੱਟੀ ਵਿੱਚ ਮਿਲ ਗਈਆਂ। ਇਹ ਸਾਰਿਆਂ ਨੂੰ ਪਤਾ ਇਸ ਗੱਲ ਦਾ, ਇਸ ਗੱਲੋਂ ਕੋਈ ਇਨਕਾਰੀ ਨਹੀਂ ਹੈਗਾ, ਪਤਾ ਵੀ ਆ ਪਰ ਗਲਤੀ ਫੇਰ ਵੀ ਕਰਦੇ ਆ। ਕਹਿੰਦਾ ਕੋਈ ਬਣ ਗਿਆ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੋੜ ਕੇ ਸੀਸ ਮਹੱਲ ਚੱਲਿਆ। ਉਹ ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਤੇ ਕੋਈ ਛੋੜ ਕੇ ਸੀਸ ਮਹੱਲ ਚੱਲਿਆ। ਕੋਈ ਪਾਲਿਆ ਨਾਜ ਤੇ ਨਾਲ ਨਖਰੇ, ਕੋਈ ਰੇਤ ਗਰਮ ਤੇ ਥਲ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਉਹ ਕੋਈ ਕਰਕੇ ਮਕਸਦ ਹੱਲ ਚੱਲਿਆ। ਯਾਰ ਫਰੀਦਾ ਇੱਥੇ ਸਭ ਮੁਸਾਫਰ, ਉਹ ਕੋਈ ਅੱਜ ਚੱਲਿਆ ਕੋਈ ਕੱਲ ਚੱਲਿਆ। ਕਹਿੰਦਾ ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੋੜ ਕੇ ਸੀਸ ਮਹੱਲ ਚੱਲਿਆ। ਭਾਵੇਂ ਲੁੱਟਾਂ ਖੋਹਾਂ ਕਰ ਕਰਕੇ ਸ਼ੀਸ਼ ਮਹੱਲ ਬਣਾ ਲਓ, ਇੱਕ ਦਿਨ ਛੱਡ ਕੇ ਜਾਣਾ ਪੈਣਾ। ਕੋਈ ਪਾਲਿਆ ਨਾਜਾਂ ਨਾਲ ਨਖਰੇ, ਤੇ ਕੋਈ ਰੇਤ ਗਰਮ ਤੇ ਥਲ ਚੱਲਿਆ। ਸੱਸੀ ਐਡੇ ਵੱਡੇ ਘਰ ਦੀ ਹੋਈ ਆ, ਥਲਾਂ ਦੇ ਵਿੱਚ ਰਲ ਕੇ ਮਰੇ, ਬਾਦਸ਼ਾਹ ਦੇ ਧੀ ਸੀਗੇ, ਥਲਾਂ ਦੇ ਵਿੱਚ ਰਲ ਰਲ ਕੇ ਮਰੇ, ਤਾਂ ਨਾਲ ਕੁਛ ਨਹੀਂ ਲਗਾਈ। ਉਹ ਵੀ ਇੱਕ ਇੱਕ ਪਿਆਰ ਕੀਤਾ, ਪਿਆਰ ਵੀ ਉਹਦਾ ਲੁੱਟਿਆ ਗਿਆ, ਪਿਆਰ ਵੀ ਨਹੀਂ ਮਿਲਿਆ। ਕੋਈ ਭੁੱਲ ਗਿਆ ਮਕਸਦ ਆਪਣੇ ਦਾ, ਕੋਈ ਮਕਸਦ ਕਰਕੇ ਹੱਲ ਚੱਲਿਆ। ਜਿਹੜੇ ਰੱਬ ਦਾ ਨਾਂ ਜਪ ਲੈਂਦੇ ਆ, ਗਰੀਬਾਂ ਦੀ ਮਦਦ ਕਰਦੇ ਆ, ਬੇਸਹਾਰਿਆਂ ਦਾ ਸਹਾਰਾ ਬਣਦੇ ਆ, ਕਿਸੇ ਧੀ ਭੈਣ ਦੀ ਇੱਜ਼ਤ ਬਚਾਉਂਦੇ ਆ, ਨਾ ਕਿ ਟੇਢੀਆਂ ਕਰਾਂ ਨਜ਼ਰਾਂ ਨਾਲ ਦੇਖਦੇ ਆ। ਉਹ ਬੰਦਾ ਆਪਣੀ ਜ਼ਿੰਦਗੀ ਦਾ ਮਕਸਦ ਹੱਲ ਕਰਕੇ ਇਸ ਦੁਨੀਆ ਤੋਂ ਜਾਂਦਾ। ਕਹਿੰਦਾ ਯਾਰ ਫਰੀਦਾ ਇੱਥੇ ਸਭ ਮੁਸਾਫਰ, ਕੋਈ ਅੱਜ ਚੱਲਿਆ, ਕੋਈ ਕੱਲ੍ਹ ਚੱਲਿਆ। ਇਹ ਜਿਨ੍ਹਾਂ ਵਾਸਤੇ ਤੁਸੀਂ ਜੋੜਦਾ ਆ, ਉਹ ਆਖਰ ਵੇਲੇ ਜਦ ਬੰਦੇ ਨੂੰ ਖੰਘ ਲੱਗਦੀ ਆ, ਰੇਸ਼ਾ ਆਉਂਦੀ ਆ, ਮੰਜਾ ਚੱਕ ਕੇ ਬਾਹਰ ਕਰ ਦਿੰਦੇ ਆ, ਫਿਰ ਪਿੱਟਦਾ ਬੰਦਾ। ਉਹ ਸ਼ਾਇਰ ਇੱਕ ਸਮਝੌਤਾ ਦਿੰਦਾ, ਭਲਾ ਬਈ ਕੀ ਗੱਲ ਕਰਦਾ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਓ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਤੂੰ ਲੋਭ ਹੀ ਅੱਗੇ ਰੱਖਿਆ, ਨਾ ਸੋਹਣੇ ਰੱਬ ਦਾ ਡਰ ਰੱਖਿਆ। ਤੂੰ ਲੋਭ ਹੀ ਅੱਗੇ ਕਰ ਰੱਖਿਆ, ਨਾ ਸੋਹਣੇ ਰੱਬ ਦਾ ਡਰ ਰੱਖਿਆ। ਤੂੰ ਲੋਭ ਹੀ ਅੱਗੇ ਕਰ ਰੱਖਿਆ, ਨਾ ਸੋਹਣੇ ਰੱਬ ਦਾ ਡਰ ਰੱਖਿਆ। ਤੇਰੇ ਨਾਲ ਤਾਂ ਕੁਝ ਵੀ ਨਹੀਂ ਚੱਲਿਆ, ਜੋ ਕੁਝ ਸੀ ਤਾਂ ਲੁੱਟਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਲੋਭ ਨਾ ਮੁੱਕਿਆ। ਓ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਲੋਭ ਨਾ ਮੁੱਕਿਆ। ਬਸ ਮੂੰਹ ਦਾ ਮਿੱਠਾ ਰਹਿ ਕੇ ਤੂੰ ਨਿੱਤ ਆਪਣਿਆਂ ਨੂੰ ਹੀ ਠੱਗਦੀ ਰਹੀ। ਇਹ ਜਿਹੜੀ ਬੰਦਾ ਖੜਾ ਹੋ ਕੇ ਰੋਡ ਤੇ ਰਿਸ਼ਵਤ ਲੈਂਦਾ ਜਾਂ ਟੇਬਲ ਦੇ ਥੱਲੇ ਦੀ ਪੈਸੇ ਫੜਦਾ, ਇਹ ਮਤ ਭੁੱਲੋ ਕਿ ਜਿਹੜਾ ਮੇਰਾ ਪਰਿਵਾਰ ਉਹੀ ਮੇਰਾ ਪਰਿਵਾਰ ਆ। ਜਿਹਨੂੰ ਲੋਕ ਚੁਣ ਕੇ ਉਸ ਕੁਰਸੀ ਤੇ ਬਿਠਾਲਦੇ ਆ, ਉਹ ਲੋਕ ਉਹਦੇ ਉਹ ਆਪਣਿਆਂ ਨੂੰ ਬਿਠਾਲਦੇ ਹੁੰਦੇ ਆ ਵੀ ਇਹ ਮੇਰਾ ਆਪਣਾ, ਮੇਰੇ ਲਈ ਮੇਰੇ ਲਈ ਕੁਝ ਚੰਗਾ ਸੋਚੂਗਾ, ਮੇਰਾ ਕੁਝ ਫਾਇਦਾ ਕਰੂਗਾ। ਉਹ ਉਸ ਬੰਦੇ ਨੂੰ ਸ਼ਰਮ ਚਾਹੀਦੀ ਆ। ਬਸ ਮੂੰਹ ਦਾ ਮਿੱਠਾ ਰਹਿ ਕੇ ਤੂੰ ਨਿੱਤ ਆਪਣਿਆਂ ਨੂੰ ਹੀ ਠੱਗਦਾ ਰਿਹਾ। ਬਸ ਮੂੰਹ ਦਾ ਮਿੱਠਾ ਰਹਿ ਕੇ ਤੂੰ ਨਿੱਤ ਆਪਣਿਆਂ ਨੂੰ ਹੀ ਠੱਗਦਾ ਰਿਹਾ। ਅੱਖਾਂ ਤੇ ਪੱਟੀ ਬੱਝੀ ਸੀ, ਤੇਰਾ ਤਾਰ ਪੈਸੇ ਵਿੱਚ ਵੱਜਦਾ ਰਿਹਾ। ਅੱਖਾਂ ਤੇ ਪੱਟੀ ਵੱਜੀ ਸੀ, ਤੇਰਾ ਤਾਰ ਪੈਸੇ ਵਿੱਚ ਵੱਜਦਾ ਰਿਹਾ। ਉਹ ਪੱਤਣਾ ਦਾ ਤਾਰੂ ਡੁੱਬ ਚੱਲਿਆ, ਜਿੱਥੇ ਥਾਂ ਸੀ ਸੁੱਕਿਆ। ਪੱਤਣਾ ਦਾ ਤਾਰੂ ਡੁੱਬ ਚੱਲਿਆ, ਜਿੱਥੇ ਥਾਂ ਸੀ ਸੁੱਕਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਉਹ ਮੁੱਕਦੀ ਮੁੱਕਦੀ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਜਦ ਫੇਰ ਬੁੜਾ ਹੋ ਜਾਂਦਾ ਬੰਦਾ, ਉਹਨੂੰ ਚੱਕ ਕੇ ਬਰਾਂਡੇ 'ਚ ਕਰ ਦਿੰਦੇ ਆ। ਕਹਿੰਦੇ ਬਾਪੂ ਇਹ ਖੰਘਦਾ ਬਹੁਤ ਆ, ਹੁਣ ਇਹਨੂੰ ਨਾ, ਇਹ ਸਾਡੇ ਘਰ ਛੋਟੇ ਛੋਟੇ ਬੱਚੇ ਆ, ਇਹ ਬੱਚੇ ਬਿਮਾਰ ਹੋਣਗੇ, ਇਹ ਵਾਇਰਸ ਇਹਨਾਂ ਨੂੰ ਪਊਗਾ। ਚੱਕ ਕੇ ਮੰਜਾ ਬਾਹਰ ਕੱਢ ਦਿੰਦੇ ਆ ਬਰਾਂਡੇ ਦੇ ਵਿੱਚ। ਤਾਂ ਫੇਰ ਉਹ ਖਿੱਚਦਾ ਵੀ ਮੈਂ ਇਹ ਕੋਠੀਆਂ ਬਣਾਈਆਂ, ਇੰਨਾ ਕੁਝ ਤੁਹਾਡੇ ਲਈ ਕੀਤਾ, ਉਹ ਕੰਜਰੋ ਮੇਰੇ ਲਈ ਆਹ ਕੁਛ, ਮੇਰਾ ਮੰਜਾ ਬਾਹਰ ਕੱਢਤਾ ਤੁਸੀਂ। ਫਿਰ ਉਹ ਚੱਕ ਚੱਕ ਕੇ ਭਾਂਡੇ ਇੱਧਰ ਉੱਧਰ ਮਾਰਦਾ, ਸਮਾਨ ਇੱਧਰ ਉੱਧਰ ਮਾਰਦਾ, ਪਰ ਬਣਦਾ ਕੁਝ ਨਹੀਂ। ਜਾ ਸੌਂ ਜਾ ਵਿੱਚ ਬਰਾਂਡੇ ਦੇ, ਕਿਸੇ ਕੋਠੀ ਵੱਲ ਨਾ ਤੱਕ ਬੈਠੀ। ਜਾ ਸੌਂ ਜਾ ਵਿੱਚ ਬਰਾਂਡੇ ਦੇ, ਕਿਤੇ ਕੋਠੀ ਵੱਲ ਨਾ ਤੱਕ ਬੈਠੀ। ਤੇਰਾ ਪਾਣੀ ਵਾਲਾ ਭਾਂਡਾ ਜੋ ਉਹ ਚੌਂਕੇ ਵਿੱਚ ਨਾ ਰੱਖ ਬੈਠੀ। ਤੇਰਾ ਪਾਣੀ ਵਾਲਾ ਭਾਂਡਾ ਜੋ ਕਿਤੇ ਚੌਂਕੇ ਵਿੱਚ ਨਾ ਰੱਖ ਬੈਠੀ। ਗੁੱਸੇ ਨਾਲ ਤੂੰ ਫੜ ਫੜ ਸੁੱਟੇਗਾ, ਹੱਥਾਂ ਨਾਲ ਜੋ ਲੁੱਟਿਆ। ਗੁੱਸੇ ਨਾਲ ਤੂੰ ਫੜ ਫੜ ਸੁੱਟੇਗਾ, ਹੱਥਾਂ ਨਾਲ ਜੋ ਲੁੱਟਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਉਹ ਮੁੱਕਦੀ ਮੁੱਕਦੀ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਜਿੰਦੇ ਮੁੱਕਦੀ ਮੁੱਕਦੀ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਫੇਰ ਜਦ ਮੰਜਾ ਬਰਾਂਡੇ 'ਚ ਆ ਜਾਂਦਾ, ਫੇਰ ਰੱਬ ਮੂਹਰੇ ਹੱਥ ਜੋੜਦਾ ਵੀ ਮੈਨੂੰ ਤੂੰ ਮੌਤ ਦੇ ਦੇ। ਕਿਉਂ ਔਲਾਦ ਫੇਰ ਡਾਢੀ ਹੋ ਜਾਂਦੀ ਆ, ਉਹ ਘਰੋਂ ਬਾਹਰ ਨਹੀਂ ਨਿਕਲਦਾ, ਬਰਾਂਡੇ 'ਚ ਨਹੀਂ ਜਾਂਦਾ, ਤਾਂ ਮੁੰਡੇ ਵੀ ਪੈਂਦੇ ਆ, ਹੱਥੀਂ ਵੀ ਪੈ ਜਾਂਦੇ ਆ। ਮੈਂ ਇੱਕ ਐਸਾ ਕੇਸ ਵੀ ਦੇਖਿਆ, ਪੁੱਤਰਾਂ ਨੇ ਪਿਓ ਨੂੰ ਕੁੱਟ ਦਿੱਤਾ, ਜ਼ਮੀਨ ਆਪਣੇ ਨਾਂ ਕਰਾ ਲਈ।
ਤੂੰ ਰੱਬ ਅੱਗੇ ਹੱਥ ਜੋੜੇਗਾ, ਮੈਂ ਛੇਤੀ ਛੇਤੀ ਮਰ ਜਾਵਾਂ। ਤੂੰ ਰੱਬ ਅੱਗੇ ਹੱਥ ਜੋੜੇਗਾ, ਮੈਂ ਛੇਤੀ ਛੇਤੀ ਮੁੱਕ ਜਾਵਾਂ। ਇੱਥੇ ਹੋਊ ਜੋ ਉਹ ਦੇਖੀ ਜਾਊ, ਇਹਨਾਂ ਜਮਾਂ ਕੋਲੋਂ ਮੈਂ ਛੁੱਟ ਜਾਵਾਂ। ਇੱਥੇ ਹੋਊ ਜੋ ਉਹ ਦੇਖੀ ਜਾਊ, ਮੈਂ ਇਹਨਾਂ ਜਮਾਂ ਕੋਲੋਂ ਛੁੱਟ ਜਾਵਾਂ। ਕਦੋਂ ਲੱਤ ਕਿਸੇ ਨੇ ਮਾਰ ਦੇਣੀ, ਰਹਿੰਦਾ ਸਾਹ ਸੁੱਕਿਆ। ਕਦੋਂ ਲੱਤ ਕਿਸੇ ਨੇ ਮਾਰ ਦੇਣੀ, ਰਹਿੰਦਾ ਸਾਹ ਸੁੱਕਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਗਈ ਨੀ, ਤੇਰਾ ਲੋਭ ਨਾ ਮੁੱਕਿਆ। ਉਹ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਰੋਬ ਨਾ ਮੁੱਕਿਆ। ਜਦੋਂ ਉੱਡ ਵਜੂਦੋਂ ਭੌਰ ਗਿਆ ਏ, ਪਿੰਜਰੇ ਤੋਂ ਹੋ ਅੱਡ ਜਾਣਾ। ਤੇਰਾ ਮੇਰਾ ਰਿਸ਼ਤਾ ਗੂੜ੍ਹਾ ਵੇ, ਆਪਾਂ ਵੀ ਦੋਨਾਂ ਨੇ ਅੱਡ ਹੋ ਜਾਣਾ। ਤੇਰਾ ਲੱਕ ਉਸੇ ਨੇ ਤੋੜਿਆ, ਭਾਰ ਜੋ ਪਾਪਾਂ ਦਾ ਚੱਕਿਆ। ਤੇਰਾ ਭਾਰ ਕਿਸੇ ਨੇ, ਤੇਰਾ ਲੱਕ ਕਿਸੇ ਨੂੰ ਤੋੜਿਆ, ਜੋ ਪਾਪਾਂ ਦਾ ਚੱਕਿਆ। ਤੇਰਾ ਲੱਕ ਉਸੇ ਨੇ ਤੋੜਿਆ, ਭਾਰ ਜੋ ਪਾਪ ਦਾ ਚੱਕਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਲੋਭ ਨਾ ਮੁੱਕਿਆ। ਉਹ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਲੋਭ ਨਾ ਮੁੱਕਿਆ। ਜਿੰਦੇ ਮੁੱਕਦੀ ਮੁੱਕਦੀ ਤੂੰ ਮੁੱਕ ਚੱਲੀ ਨੀ, ਤੇਰਾ ਲੋਭ ਨਾ ਮੁੱਕਿਆ। ਫਿਰ ਬੰਦਾ ਮਰ ਕੇ ਜਾਨ ਛੁਡਾ ਲੈਂਦਾ, ਹਿਸਾਬ ਤਾਂ ਹਿਸਾਬ ਕਿਤਾਬ ਤਾਂ ਫਿਰ ਰੱਬ ਦੇ ਦਰਬਾਰ ਦੇ ਵਿੱਚ ਉਹਨੂੰ ਦੇਣਾ ਪੈਣਾ। ਸ਼ਰਮਿੰਦਾ ਵੀ ਹੋਊਗਾ, ਕਿਉਂ ਰੱਬ ਨੇ ਤਾਂ ਪੁੱਛਣਾ ਵੀ ਮੈਂ ਤੈਨੂੰ ਇੰਨੀ ਜ਼ਿੰਦਗੀ ਦਿੱਤੀ, ਤੂੰ ਕੀ ਕਰ ਗਿਆ ਦੁਨੀਆ ਤੇ? ਉਹਨੂੰ ਫੇਰ ਸਿਵਾ ਸ਼ਰਮਿੰਦਗੀ ਤੋਂ ਕੁਛ ਹਾਸਲ ਨਹੀਂ। ਉਸ ਵੇਲੇ ਉਹਦਾ ਕੋਈ ਸਹਾਈ ਨਹੀਂ ਹੋਣਾ। ਅਗਰ ਨੇਕ ਨੀਤੀ ਨਾਲ ਮਾਂ ਦੇ ਖੂਨ ਦੁੱਧ ਦਾ ਕਰਜ਼ ਚੁਕਾ ਕੇ ਇੱਥੋਂ ਗਿਆ, ਕੋਈ ਮਾਂ ਕਿਸੇ ਨੂੰ ਕਹਿੰਦੀ ਨਹੀਂ ਪੁੱਤ ਤੂੰ ਰਿਸ਼ਵਤ ਲੈ, ਭਾਵੇਂ ਉਹਦਾ ਪੁੱਤ ਅਫਸਰ ਬਣ ਜਾਵੇ, ਚਾਹੇ ਕੋਈ ਸਰਕਾਰੀ ਮੁਲਾਜ਼ਮ ਬਣ ਜਾਵੇ, ਮਾਂ ਨਹੀਂ ਕਹਿੰਦੀ ਪੁੱਤਰ ਨੂੰ ਵੀ ਤੂੰ ਰਿਸ਼ਵਤ ਲਵੀਂ ਤਾਂ ਸਾਨੂੰ ਖਿਲਾਈ ਲਿਆ ਕੇ। ਨਹੀਂ, ਜੋ ਤੂੰ ਕੀਤਾ ਉਹਦਾ ਜਵਾਬ ਤੈਨੂੰ ਦੇਣਾ ਪੈਣਾ। ਅੱਜ ਤੋਂ ਵੀ ਬੰਦਾ ਤੋਬਾ ਕਰ ਜਾਵੇ ਤਾਂ ਤਾਂ ਵੀ ਰੱਬ ਮਾਫ ਕਰਨ ਵਾਲਾ ਆ। ਉਹ ਫਿਰ ਘਰ ਰੱਬ ਉਹ ਫਿਰ ਹਿਸਾਬ ਕਿਤਾਬ ਸ਼ੁਰੂ ਕਰ ਦਿੰਦਾ, ਔਲਾਦ ਦੇ ਦਿਨ ਸਖਤ ਲਿਆਉਂਦਾ, ਫਿਰ ਪਰਖਾਂ ਸ਼ੁਰੂ ਹੋ ਜਾਂਦੀਆਂ। ਤਾਂ ਪਰਖਾਂ 'ਚ ਸ਼ਾਇਰ ਕੀ ਲੱਗਦਾ? ਆ ਜਾਏ ਜੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੋਹਰਤ ਨੂੰ, ਸੂਟ ਟਾਕੀਆਂ ਵਾਲੇ ਫਿਰ ਬਈ ਪੈ ਜਾਣੇ ਔਰਤ ਨੂੰ। ਉਹ ਆ ਜਾਏ ਫਿਰ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੋਹਰਤ ਨੂੰ, ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣੇ ਔਰਤ ਨੂੰ। ਉਹ ਟੁੱਟ ਜਾਂਦੇ ਜਦ ਪਾਸਾ, ਉਹ ਪੱਟ ਜਾਂਦੇ ਜਦ ਪਾਸਾ, ਉਹ ਰਿਸ਼ਤੇਦਾਰ ਕਰੀਬੀ ਦੇ। ਫੇ ਔਰਤ ਪਰਖੀ ਜਾਂਦੀ ਆ ਸੱਜਣੋਂ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਆ ਸੱਜਣੋਂ ਵਿੱਚ ਗਰੀਬੀ ਦੇ। ਆ ਜਾ ਫੇਰ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੋਹਰਤ ਨੂੰ, ਉਹ ਸੂਟ ਟਾਕੀਆਂ ਵਾਲੇ ਪਾਉਣੇ ਪੈ ਜਾਣੇ ਔਰਤ ਨੂੰ। ਉਹ ਵੱਟ ਜਾਣ ਜਦ ਪਾਸਾ ਉਹ ਰਿਸ਼ਤੇਦਾਰ ਕਰੀਬੀ ਦੇ। ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ। ਬੰਦੇ ਦੀ ਵੀ ਪਰਖ ਹੁੰਦੀ ਫਿਰ, ਸੇਰਿਆਂ ਨਾਲ ਲਿਆਂਦੇ ਨੂੰ ਕਿਤੇ ਵੱਜ ਜਾਏ ਹੁੱਲਾ ਜੀ, ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਜੀ। ਉਹ ਸੇਰਿਆਂ ਨਾਲ ਲਿਆਂਦੀ ਨੂੰ ਕਿਤੇ ਵੱਜ ਜਾਏ ਹੁੱਲਾ ਜੀ, ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਜੀ। ਨਾ ਦੂਜਾ ਵਿਆਹ ਕਰਵਾਏ ਆ ਜਾਏ ਜਾਨ ਸ਼ਕੰਜੇ ਜੀ, ਫਿਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜਾਏ ਮੰਜੇ ਜੀ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦ ਪੈ ਜਾਏ ਮੰਜੇ ਜੀ।
ਉਹ ਘਰ ਦੀਆਂ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਵੀਰਾਂ ਦੀ ਵੀ ਪਰਖ ਹੁੰਦੀ ਫਿਰ। ਉਹ ਘਰ ਵਿੱਚ ਕੰਧਾਂ ਮਾਰੀਆਂ ਭਾਵੇਂ ਹੋਵਣ ਵੀਰਾਂ ਨੇ, ਸ਼ਰੀਕ ਮਾਰੇ ਲਲਕਾਰਾ ਜਾਂਦੀਆਂ ਜਾਗ ਜ਼ਮੀਰਾਂ ਨੇ। ਉਹ ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਘਰ ਮਾਰੇ ਸ਼ਰੇ ਲਲਕਾਰਾ ਜਾਂਦੀਆਂ ਜਾਗ ਜ਼ਮੀਰਾਂ ਨੇ। ਸ਼ਰੀਕ ਮਾਰੇ ਲਲਕਾਰਾ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਉਹ ਕੱਲਾ ਭਾਈ ਕੀ ਕਰ ਲੋ, ਉਹ ਕੱਲਾ ਭਾਈ ਕੀ ਕਰ ਲੋ, ਪਿੱਛੇ ਲੱਗਿਆ ਬਾਰਾਂ ਤੇ। ਫਿਰ ਭਾਈ ਪਰਖੇ ਜਾਂਦੇ ਉਹ ਚੱਲਦੀਆਂ ਵਿੱਚ ਤਲਵਾਰਾਂ ਦੇ। ਉਹ ਭਾਈ ਪਰਖੇ ਜਾਂਦੇ ਵਿੱਚ ਚੱਲਦੀਆਂ ਵਿੱਚ ਤਲਵਾਰਾਂ ਦੇ। ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਉਹ ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਮਾਰੇ ਲਲਕਾਰਾਂ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਉਹ ਕੱਲਾ ਭਾਈ ਕੀ ਕਰ ਲਊ, ਪਿੱਛੇ ਲੱਗਿਆ ਬਾਰਾਂ ਦੇ। ਫਿਰ ਭਾਈ ਪਰਖੇ ਜਾਂਦੇ ਉਹ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਭਾਈ ਪਰਖੇ ਜਾਂਦੇ ਉਹ ਚੱਲਦੀਆਂ ਵਿੱਚ ਤਲਵਾਰਾਂ ਦੇ। ਆਹ ਗੱਲ ਸ਼ਾਇਰ ਨੇ ਬਹੁਤ ਇੱਕ ਸਖਤ ਲਿਖੀ ਆ ਬਈ ਉੱਦਾਂ ਤਾਂ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ, ਉਹ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਜਿਨ੍ਹਾਂ ਨੇ ਮਾਪਿਆਂ ਦੀ ਇੱਜ਼ਤ, ਬਾਪ ਦੀ ਚਿੱਟੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ। ਉਹ ਧੀਆਂ ਦਾ ਪੁੱਤ ਹੀ ਹੁੰਦੇ ਆ, ਉਹ ਉਹ ਧੀਆਂ ਨਹੀਂ ਹੁੰਦੀਆਂ। ਪਰ ਜਿਨ੍ਹਾਂ ਧੀਆਂ ਦੇ ਸਿਰ ਤੇ ਇਸ਼ਕ ਸਵਾਰ ਹੋ ਜਾਂਦਾ, ਉਹ ਧੀਆਂ ਪੁੱਤਰਾਂ ਦੇ ਦਰਜੇ ਤੋਂ ਲਹਿ ਜਾਂਦੀਆਂ। ਸ਼ਾਇਰ ਨੇ ਸਖਤ ਗੱਲ ਲਿਖੀ ਆ। ਉਹ ਉਹ ਧੀ ਕਦੇ ਨਹੀਂ ਪੁੱਤ ਬਣਦੀ ਭਾਵੇਂ ਆਖੋ ਲੱਖ ਵਾਰੀ, ਵਿੱਚ ਇਸ਼ਕ ਦੇ ਜਾਂਦੀ ਆ ਜਦ ਮੱਤ ਉਹਦੀ ਮਾਰੀ। ਉਹ ਧੀ ਕਦੇ ਨਹੀਂ ਪੁੱਤ ਬਣਦੀ ਭਾਵੇਂ ਆਖੋ ਲੱਖ ਵਾਰੀ, ਵਿੱਚ ਇਸ਼ਕ ਦੇ ਜਾਂਦੀ ਆ ਜਦ ਮੱਤ ਉਹਦੀ ਮਾਰੀ। ਉਹ ਸੁਣ ਲਓ ਮਿੱਤਰੋ ਪੱਖ ਪੂਰੇ ਜਦ ਦਿਲਬਰ ਜਾਨੀ ਦੇ, ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ ਦੇ। ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ ਦੇ।
ਇੱਕ ਸ਼ਾਇਰ ਨੇ ਹੋਰ ਇੱਕ ਬੜੀ ਸਖਤ ਗੱਲ ਲਿਖੀ ਆ ਵੀ ਅੱਜ ਕੱਲ ਜਿਹੜੇ ਮੁੰਡਿਆਂ ਦਾ ਮਾਹੌਲ ਬਣਿਆ ਆ, ਉਹਨਾਂ ਉਸ ਮਾਹੌਲ ਦੇ ਹਿਸਾਬ ਦੇ ਨਾਲ ਮਾਪਿਆਂ ਦੇ ਕੋਲ ਅੱਗੇ ਪੁੱਤ ਬਹਿੰਦੇ ਹੁੰਦੇ ਸੀ ਤਾਂ ਮਾਪੇ ਪੁੱਤਰਾਂ ਨੂੰ ਸਮਝਾਉਂਦੇ ਸੀ, ਨਾਲੇ ਪੁੱਤ ਮਾ ਪਿਓ ਦੀਆਂ ਲੱਤਾਂ ਘੁੱਟਦੇ ਹੁੰਦੇ ਸੀ ਤਾਂ ਪਿਓ ਕੋਈ ਗੱਲਬਾਤ ਅਕਲ ਦੀ ਦੱਸਦਾ ਸੀ। ਹੁਣ ਫੋਨ ਲੈ ਕੇ ਤਾਂ ਪੈ ਜਾਂਦੇ ਆਪਣੇ ਬੈੱਡ ਤੇ। ਜੇ ਮਾਪੇ ਕਹਿੰਦੇ ਆ ਵੀ ਹਾਲੇ ਤੱਕ ਜਾਗਦਾ ਆ, ਸੌਂ ਜਾ, ਫੇਰ ਮੂੰਹ ਤੇ ਚਾਦਰ ਲੈ ਕੇ ਜਾਂ ਰਜਾਈ ਲੈ ਕੇ ਮੂੰਹ ਤੇ ਫਿਰ ਉਹਦੇ ਅੰਦਰ ਫਿਰ ਚਲਾਉਂਦੇ ਆ ਉਹ। ਇਹ ਫੋਨ ਨੇ ਵੀ ਦੁਨੀਆ ਖਰਾਬ ਕੀਤੀ ਹੈ। ਇਹਦਾ ਮੈਸੇਜ ਯੂਜ, ਫੋਨ ਮਾੜਾ ਨਹੀਂ, ਫੋਨ ਬਹੁਤ ਚੰਗਾ ਆ, ਪਰ ਜੇ ਇਹਨੂੰ ਚੰਗੇ ਤਰੀਕੇ ਨਾਲ ਵਰਤਿਆ ਜਾਵੇ, ਬੱਚਿਆਂ ਨੂੰ ਸਮਝਾਇਆ ਜਾਵੇ। ਜਿਹੜਾ ਮਾੜੇ ਤਰੀਕੇ ਨਾਲ ਇਹਨੂੰ ਇਸਤੇਮਾਲ ਕਰਨਾ, ਉਹ ਉਹ ਗਲਤ ਗੱਲ ਹੈ ਜੀ। ਉਹ ਸ਼ਾਇਰ ਇੱਕ ਲਿਖਦਾ ਇਹਦੇ ਬਾਰੇ ਵੀ ਬੰਦੇ ਦੀ ਜਿਹੜੀ ਇੱਜ਼ਤ ਆ, ਬੰਦਾ ਹਿੱਕ ਤਾਣ ਕੇ ਪਿੰਡ 'ਚ ਤੁਰਦਾ, ਪਰ ਇਹ ਜ਼ੀਰੋ ਕਦੋਂ ਹੁੰਦਾ? ਉਹ ਪੈ ਜਾਏ ਗੜਿਆਂ ਦੀ ਮਾਰ ਤੇ ਕੱਖ ਨਹੀਂ ਉਹ ਰਹਿੰਦਾ ਹਾੜੀ ਦਾ, ਘਰ 'ਚ ਅਲਾਮਾ ਆ ਜਾਵੇ ਔਲਾਦ ਜੇ ਮਾੜੀ ਦਾ। ਉਹ ਪੈ ਜਾਏ ਗੜਿਆਂ ਦੀ ਮਾਰ ਤੇ ਕੱਖ ਨਹੀਂ ਰਹਿੰਦਾ ਹਾੜੀ ਦਾ, ਘਰ 'ਚ ਅਲਾਂਬਾ ਆ ਜਾਵੇ ਔਲਾਦ ਜੇ ਮਾੜੀ ਦਾ। ਹੰਝੂ ਅੱਖਾਂ ਵਿੱਚੋਂ ਜਾਂਦਾ ਭਾਵੇਂ ਰੋ ਕੇ ਵੀ ਬੰਦਾ, ਉਹ ਹਿੱਕ ਤਾਣ ਕੇ ਪਿੰਡ ਵਿੱਚ ਤੁਰਦਾ ਜ਼ੀਰੋ ਉਹ ਬੰਦਾ। ਉਹ ਹਿੱਕ ਤਾਣ ਪਿੰਡ ਵਿੱਚ ਤੁਰਦਾ ਜ਼ੀਰੋ ਹੋ ਜਾਂਦਾ ਬੰਦਾ। ਉਹ ਹਿੱਕ।